ਜਨਤਾ ਪੁੱਛਦੀ ਹੈ ਕਿ ਇਹਨਾਂ ਦੀ ਗੁੰਮਸ਼ੁਦਗੀ ਦੇ ਪੋਸਟਰ ਲੱਗੇ ਹੋਏ ਆ ਇੱਥੇ ਡਾਕਟਰ ਅਮਰ ਸਿੰਘ ਜੀ ਦੀ।
ਹੂੰ।
ਜਿਸ ਟਾਈਮ ਤਾਂ ਇਲੈਕਸ਼ਨ ਹੁੰਦਾ, ਉਸ ਟਾਈਮ ਤਾਂ ਵੋਟਾਂ ਮੰਗਣ ਸਾਡੇ ਕੋਲ ਆ ਜਾਂਦੇ ਆ, ਤੇ ਪੰਜ ਸਾਲ ਦੇ ਵਿੱਚ ਸਾਡਾ ਕੋਈ ਉਹ ਨਾ ਫਤਿਹਗੜ੍ਹ ਦਾ ਵਿਕਾਸ ਹੋਇਆ, ਨਾ ਕੋਈ ਬਸੀ ਦਾ ਵਿਕਾਸ ਹੋਇਆ, ਨਾ ਕੋਈ ਸਰਹੰਦ ਦਾ ਵਿਕਾਸ ਹੋਇਆ।
ਦੁਬਾਰੇ ਕੈਂਡੀਡੇਟ ਦੇ ਤੌਰ ਤੇ ਅਨਾਉਂਸ ਹੋ ਗਏ, ਕਹਿੰਦੇ ਵੀ ਮੈਂ ਤਾਂ ਦੁਬਾਰੇ ਜਿੱਤਣਾ ਹੈ।
ਨਹੀਂ, ਦੁਬਾਰਾ ਫਿਰ ਜਨਤਾ ਦੱਸ ਦੇਣਗੀ ਨਾ, ਉਹ ਜਨਤਾ ਆਪਣਾ ਫੈਸਲਾ ਸੁਣਾ ਦੇਣਗੀ ਜੀ।
ਹੂੰ। ਤੁਸੀਂ ਕਹਿਣਾ ਚਾਹੁੰਦੇ ਪੰਜ ਸਾਲ 'ਚ ਦਿਖੇ ਨਹੀਂ ਹੈਗੇ?
ਬਿਲਕੁਲ ਬਿਲਕੁਲ, ਵਿਕਾਸ ਦਿਖਿਆ ਨਹੀਂ। ਇਹਨਾਂ ਦੀ ਗੁੰਮਸ਼ੁਦਗੀ ਦੇ ਪੋਸਟਰ ਲੱਗੇ ਹੋਏ ਆ, ਜਨਤਾ ਖੁਦ ਪੁੱਛਦੀ ਹੈ ਕਿ ਹੈ ਕਿੱਥੇ ਹੈ, ਕਿੱਥੇ ਨਹੀਂ। ਅਜੇ ਤੱਕ ਤਾਂ ਦਿਖੇ ਨਹੀਂ ਹੈ ਜੀ ਦੇਖੋ।
ਹੂੰ। ਹੋਰ ਪਾਰਟੀਆਂ ਬਾਰੇ ਕੀ ਰਾਏ ਹੈ ਜੀ ਆਪਣੀ? ਜਿਵੇਂ ਹੋਰ ਵੀ ਨੇ, ਝਾੜੂ ਵਾਲੇ ਨੇ, ਅਕਾਲੀ ਨੇ, ਜਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਝਾੜੂ ਵਾਲਿਆਂ ਦਾ ਤੇ ਦਿੱਲੀ ਵਾਲਿਆਂ ਦੇ ਵਿੱਚ ਜਿਹੜਾ ਇਹਨਾਂ ਦਾ ਗੱਠਜੋੜ ਹੋਇਆ ਹੋਇਆ, ਇਹ ਆਪਸ 'ਚ ਹੈ ਤਾਂ ਇਕੱਠੇ ਹੈ ਦੇਖੋ ਸਾਰੇ ਦੋਨੇ ਪਾਰਟੀਆਂ ਨਾ।
ਹੂੰ।
ਪੰਜਾਬ ਦੇ ਵਿੱਚ ਇਹਨਾਂ ਦਾ ਪਤਾ ਨਹੀਂ ਕੀ ਹੋਇਆ ਹੈ, ਕੀ ਚੱਕਰ ਹੈ, ਕੀ ਨਹੀਂ ਨਾ। ਦੇਖੋ, ਅਸੀਂ ਤਾਂ ਉਹਨਾਂ ਨੇ ਮਨ ਬਣਾਇਆ ਹੋਇਆ ਕਿ ਗੇਜਾ ਰਾਮ ਵਾਲਮੀਕੀ ਜੀ ਦੇ ਹੱਥ ਮਜ਼ਬੂਤ ਕਰਾਂਗੇ, ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਵਾਂਗੇ ਜੀ।
ਮਤਲਬ
ਨਹੀਂ, ਨਾ ਕੋਈ ਅਮਰ ਸਿੰਘ ਨੇ ਸਾਡੀ ਕਿਤੇ ਬਾਂਹ ਫੜਾਈ ਆ ਤੇ ਨਾ ਹੀ ਇਹਨੇ ਜੀਪੀ ਜੀ ਨੇ ਕਰਿਆ ਕੁਝ ਕਰਿਆ।
ਲੋਕ ਸਭਾ ਚੋਣਾਂ ਦੇ ਵਿੱਚ ਅਸੀਂ ਇਹ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਦੀ ਰਾਏ ਕੀ ਹੈ, ਕਿਹੜੇ ਕੈਂਡੀਡੇਟ ਨੂੰ ਉਹ ਪਸੰਦ ਕਰ ਰਹੇ ਨੇ, ਕਿਹੜੇ ਕੈਂਡੀਡੇਟ ਨੂੰ ਉਹ ਨਕਾਰ ਰਹੇ ਨੇ। ਅਸੀਂ ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਖੜੇ ਹਾਂ ਤੇ ਲੋਕਾਂ ਨੂੰ ਪੁੱਛਾਂਗੇ ਉਹਨਾਂ ਦੀ ਰਾਏ ਕੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਸੀਂ ਕਿਹੜੀ ਪਾਰਟੀ ਨੂੰ ਪਸੰਦ ਕਰ ਰਹੇ ਹੋ ਇਸ ਟਾਈਮ, ਕਿਹਨੂੰ ਵੋਟ ਪਾ ਰਹੇ ਹੋ?
ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਮੈਂ ਅਮਰ ਸਿੰਘ ਬਾਰੇ ਦੱਸਣਾ ਚਾਹੁੰਦਾ ਜੀ ਕਿ ਮੈਂ ਇੱਥੇ ਬਸੀ ਪਠਾਣੇ ਤੋਂ ਰਹਿਣ ਵਾਲਾ ਜੀ ਇੱਥੇ ਦੇ, ਤੇ ਪੰਜ ਸਾਲ ਹੋ ਗਏ ਇਹਨਾਂ ਨੂੰ ਮੈਂ ਬਤੌਰ ਮੈਂਬਰ ਆਫ ਪਾਰਲੀਮੈਂਟ ਬਣੇ ਹੋਏ ਨੂੰ ਇਹਨਾਂ ਨੂੰ, ਤੇ ਫਤਿਹਗੜ੍ਹ ਧਰਤੀ ਦਾ ਜਾਂ ਸਰਹੰਦ ਦਾ ਜਾਂ ਫਤਿਹਗੜ੍ਹ ਦਾ ਕਿਤੇ ਕੋਈ ਨਾ ਮਾਤਰੀ ਵਿਕਾਸ ਹੋਇਆ ਹੈ।
ਅੱਛਾ ਜੀ। ਹੂੰ। ਹੂੰ।
ਸਾਡੇ ਇੱਥੇ ਜਿੰਨੀ ਵੀ ਜਨਤਾ ਹੈ, ਮੈਂ ਤੁਹਾਡੇ ਤੁਹਾਡੇ ਰਾਹੀਂ ਜਨਤਾ ਨੂੰ ਦੱਸ- ਅਹ, ਅਹ, ਪੁੱਛਣਾ, ਜਨਤਾ ਜਨਤਾ ਪੁੱਛਦੀ ਹੈ ਕਿ ਇਹਨਾਂ ਦੀ ਗੁੰਮਸ਼ੁਦਗੀ ਦੇ ਪੋਸਟਰ ਲੱਗੇ ਹੋਏ ਆ ਇੱਥੇ ਡਾਕਟਰ ਅਮਰ ਸਿੰਘ ਜੀ ਦੀ।
ਅੱਛਾ ਜੀ। ਹੂੰ।
ਜਿਸ ਟਾਈਮ ਤਾਂ ਇਲੈਕਸ਼ਨ ਹੁੰਦਾ, ਉਸ ਟਾਈਮ ਤਾਂ ਵੋਟਾਂ ਮੰਗਣ ਸਾਡੇ ਕੋਲ ਆ ਜਾਂਦੇ ਆ, ਤੇ ਪੰਜ ਸਾਲ ਦੇ ਵਿੱਚ ਸਾਡਾ ਕੋਈ ਉਹ ਨਾ ਫਤਿਹਗੜ੍ਹ ਦਾ ਵਿਕਾਸ ਹੋਇਆ, ਨਾ ਕੋਈ ਬਸੀ ਦਾ ਵਿਕਾਸ ਹੋਇਆ, ਨਾ ਕੋਈ ਸਰਹੰਦ ਦਾ ਵਿਕਾਸ ਹੋਇਆ ਹੈ। ਮੈਂ ਤਾਂ ਇਹੀ ਕਹਾਂਗਾ ਜੀ ਕਿ ਸਾਡੇ ਵਾਸਤੇ ਤਾਂ ਇਹ ਇੱਕ ਨਾ ਮਾਤਰ ਇੱਕ ਉਹ ਆ ਜੀ।
ਉਹ ਤਾਂ ਦੁਬਾਰੇ ਕੈਂਡੀਡੇਟ ਦੇ ਤੌਰ ਤੇ ਅਨਾਉਂਸ ਹੋ ਗਏ, ਕਹਿੰਦੇ ਵੀ ਮੈਂ ਤਾਂ ਦੁਬਾਰੇ ਜਿੱਤਣਾ ਹੈ।
ਨਹੀਂ, ਦੁਬਾਰਾ ਫਿਰ ਜਨਤਾ ਦੱਸ ਦੇਣਗੀ ਨਾ, ਉਹ ਜਨਤਾ ਆਪਣਾ ਫੈਸਲਾ ਸੁਣਾ ਦੇਣਗੀ ਜੀ ਕਿ ਜਿੰਨਾ ਜੇ ਤਾਂ ਵਿਕਾਸ ਕਰਿਆ ਹੋਇਆ ਤਾਂ ਉਸ ਨਾਮ ਤੇ ਵੋਟ ਮੰਗਣਗੇ, ਆ- ਆਣਗੇ, ਜੇ ਅਦਰਵਾਈਜ਼ ਵਿਕਾਸ ਤਾਂ ਨਾ ਮਾਤਰ ਹੀ ਹੋਇਆ ਇਹਨਾਂ ਦੇ ਟਾਈਮ ਦੇ ਵਿੱਚ।
ਹੂੰ। ਮਤਲਬ ਤੁਸੀਂ ਕਹਿਣਾ ਚਾਹੁੰਦੇ ਪੰਜ ਸਾਲ 'ਚ ਦਿਖੇ ਨਹੀਂ ਹੈਗੇ?
ਬਿਲਕੁਲ ਬਿਲਕੁਲ, ਵਿਕਾਸ ਦਿਖਿਆ ਨਹੀਂ। ਇਹਨਾਂ ਦੀ ਗੁੰਮਸ਼ੁਦਗੀ ਦੇ ਪੋਸਟਰ ਲੱਗੇ ਹੋਏ ਆ, ਜਨਤਾ ਖੁਦ ਪੁੱਛਦੀ ਹੈ ਕਿ ਹੈ ਕਿੱਥੇ ਹੈ, ਕਿੱਥੇ ਨਹੀਂ। ਅਜੇ ਤੱਕ ਤਾਂ ਦਿਖੇ ਨਹੀਂ ਹੈ ਜੀ ਦੇਖੋ।
ਹੂੰ। ਹੋਰ ਪਾਰਟੀਆਂ ਬਾਰੇ ਕੀ ਰਾਏ ਹੈ ਜੀ ਆਪਣੀ? ਜਿਵੇਂ ਹੋਰ ਵੀ ਨੇ, ਝਾੜੂ ਵਾਲੇ ਨੇ, ਅਕਾਲੀ ਨੇ, ਜਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਝਾੜੂ ਵਾਲਿਆਂ ਦਾ ਤੇ ਦਿੱਲੀ ਵਾਲਿਆਂ ਦੇ ਵਿੱਚ ਜਿਹੜਾ ਇਹਨਾਂ ਦਾ ਗੱਠਜੋੜ ਹੋਇਆ ਹੋਇਆ, ਇਹ ਆਪਸ 'ਚ ਹੈ ਤਾਂ ਇਕੱਠੇ ਹੈ ਦੇਖੋ ਸਾਰੇ ਦੋਨੇ ਪਾਰਟੀਆਂ ਨਾ।
ਹੂੰ।
ਪੰਜਾਬ ਦੇ ਵਿੱਚ ਇਹਨਾਂ ਦਾ ਪਤਾ ਨਹੀਂ ਕੀ ਹੋਇਆ ਹੈ, ਕੀ ਚੱਕਰ ਹੈ, ਕੀ ਨਹੀਂ ਨਾ। ਦੇਖੋ, ਇਹਨਾਂ ਦੀ ਖਿਚੜੀ ਜੋ ਪੱਕੀ ਹੋਈ ਆ, ਉਹਦੇ ਬਾਰੇ ਸਾਨੂੰ ਨਹੀਂ ਪਤਾ ਲੱਗਦਾ ਕੀ ਕੀ ਹੋਇਆ ਕੀ ਨਹੀਂ ਇਹਨਾਂ ਬਾਰੇ। ਹੂੰ।
ਤੇ ਤੁਸੀਂ ਹੁਣ ਵੋਟ ਕਿਹਨੂੰ ਪਾ ਰਹੇ ਹੋ ਇਸ ਵਾਰ?
ਵੋਟ ਅਸੀਂ ਇੱਕ ਜਿਹੜੇ ਸਾਡੇ ਕੈਂਡੀਡੇਟ ਜਿਹੜੇ ਆਪਣੇ ਵਾਲਮੀਕੀ ਸਮਾਜ ਦੇ ਹੋਏ ਨੇ ਆਪਣਾ ਬੀਜੇਪੀ ਭਾਰਤੀ ਜਨਤਾ ਪਾਰਟੀ ਤੋਂ, ਤਾਂ ਅਸੀਂ ਤਾਂ ਉਹਨਾਂ ਨੂੰ ਉਹਨਾਂ ਦਾ ਵਿਚਾਰ ਕਰਾਂਗੇ ਜੀ।
ਹੂੰ।
ਸਾਡੇ ਸਮਾਜ ਦੇ ਵੀ ਹੈਗੇ ਆ ਉਹ, ਤੇ ਗੇਜਾ ਰਾਮ ਵਾਲਮੀਕੀ ਜੀ ਨੂੰ ਚੂਜ਼ ਕਰਕੇ ਦੇਖਾਂਗੇ ਹਾਂਜੀ ਕਿ ਉਹ ਸਾਡੀ ਭਾਵਨਾ ਦੇ ਉੱਪਰ ਕਿੱਦਾਂ ਉਤਰਦੇ ਆ, ਕਿੱਦਾਂ ਨਹੀਂ।
ਅੱਛਾ। ਅੱਛਾ ਜੀ। ਮਤਲਬ
ਅਸੀਂ ਤਾਂ ਉਹਨਾਂ ਨੇ ਮਨ ਬਣਾਇਆ ਹੋਇਆ ਕਿ ਗੇਜਾ ਰਾਮ ਵਾਲਮੀਕੀ ਜੀ ਦੇ ਹੱਥ ਮਜ਼ਬੂਤ ਕਰਾਂਗੇ, ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਵਾਂਗੇ ਜੀ।
ਜਿਹੜੇ ਆਪਣੇ ਹੋਰ ਜੀਪੀ ਸਾਹਿਬ ਖੜੇ ਨੇ ਜਾਂ ਜਿਹੜੇ ਹੋਰ ਮਤਲਬ ਅਹੁਦੇਦਾਰ ਖੜੇ ਨੇ, ਅਕਾਲੀ ਦਲ ਤੋਂ ਖਾਲਸਾ ਜੀ ਖੜੇ ਨੇ, ਉਹਨਾਂ ਬਾਰੇ ਨਹੀਂ ਤੁਹਾਡੀ ਰ- ਕੋਈ ਰਾਏ ਬਣੀ?
ਨਹੀਂ, ਜੀਪੀ ਸਾਹਿਬ ਨੇ ਵੀ ਦੇਖੋ ਬਤੌਰ ਐਮਐਲਏ ਰਹੇ ਆ ਬਸੀ ਪਠਾਣਾ ਇੱਥੇ, ਉਹਨਾਂ ਦਾ ਵੀ ਬਿਲਕੁਲ ਕੋਈ ਰੋਲ ਨਹੀਂ ਰਿਹਾ ਇੱਥੇ ਬਸੀ ਪਠਾਣੇ ਦੇ ਵਿੱਚ। ਉਹਨਾਂ ਦਾ ਵੀ ਨਾਮ ਮਾਤਰ ਉਹ ਰਿਹਾ, ਉਹਨਾਂ ਨੇ ਵੀ ਕੋਈ ਵਿਕਾਸ ਨਾਂ ਦੀ ਕੋਈ ਚੀਜ਼ ਨਹੀਂ ਕੀਤੀ ਇੱਥੇ। ਲੋਕਾਂ ਨੂੰ ਮਤਲਬ ਗੁੰਮਰਾਹ ਹੀ ਕੀਤਾ ਉਹਨਾਂ ਨੇ, ਲੋਕਾਂ ਨੇ ਗੁੰਮਰਾਹ ਹੀ ਕੀਤਾ ਹੈ।
ਅੱਛਾ ਜੀ।
ਉਹ ਵੀ ਕਿਸ ਮੂੰਹ ਨਾਲ ਵੋਟ ਮੰਗਣ ਆਉਣਗੇ ਇੱਥੇ? ਨਹੀਂ, ਸੜਕਾਂ ਵੀ ਇੱਕ ਨਾਮ ਮਾਤਰ ਇਦਾਂ ਦੀ ਹੈਗੀ ਹੈ। ਜੋ ਸੀਵਰੇਜ ਜਿਹੜਾ ਅ, ਹੈਗਾ ਆਪਣਾ ਹੈਗਾ, ਸੀਵਰੇਜ ਦੀ ਵੀ ਸਮੱਸਿਆ ਜਿਉਂ ਤੋਂ ਤਿਉਂ ਪਈ ਹੈ ਇੱਥੇ। ਇੱਥੇ ਨਾਮ ਦੇ ਮੰਦਿਰ ਦੇ ਕੋਲ ਰੋਡ ਜਿਹੜਾ ਗਿਆ ਹੋਇਆ, ਉੱਥੇ ਤੇ ਬਾਰਿਸ਼ ਪੈਂਦੀ ਆ, ਪਾਣੀ ਇੰਨਾ ਇਕੱਠਾ ਹੋ ਜਾਂਦਾ, ਲੋਕਾਂ ਦਾ ਨਿਕਲਣਾ ਵੜਨਾ ਉਹ ਹੋ ਜਾਂਦਾ ਹੈ। ਅਸੀਂ ਕਈ ਵਾਰੀ ਇਹਨਾਂ ਦੇ ਨੋਟਿਸ ਦੇ ਵਿੱਚ ਦਿਲਾਉਣ ਦੀ ਕੋਸ਼ਿਸ਼ ਕੀਤੀ ਆ, ਮਤਲਬ ਇਹਨਾਂ ਦੀ ਮਤਲਬ ਇੱਧਰ ਦੇ ਸੁਣ ਕੇ ਇੱਧਰ ਨੂੰ ਕੱਢ ਦਿੰਦੇ ਆ।
ਜਿਹੜੀਆਂ ਰੋਡਾਂ ਨੇ ਉਹ ਖਸਤਾ ਹਾਲਤ 'ਚ ਨੇ, ਤੁਸੀਂ ਜਿਵੇਂ ਕਹਿ ਰਹੇ ਹੋ ਕਿ ਰੋਡਾਂ ਬਿਲਕੁਲ ਨਾ ਮਾਤਰ ਖਸਤਾ ਹਾਲਤ ਹੋ ਚੁੱਕੀ ਹੈ, ਉਹਦੇ ਬਾਰੇ ਕਿਸੇ ਵੀ ਮਤਲਬ ਕੈਂਡੀਡੇਟ ਨੇ ਉਹ ਨਹੀਂ ਕਰਿਆ, ਨਾ ਐਮਪੀ ਨੇ ਨਾ ਐਮਐਲਏ ਨੇ?
ਰੋੜਾ, ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ। ਨਾ ਤਾਂ ਦੇਖੋ ਜੀ, ਨਹੀਂ, ਨਾ ਕੋਈ ਅਮਰ ਸਿੰਘ ਨੇ ਸਾਡੀ ਕਿਤੇ ਬਾਂਹ ਫੜਾਈ ਆ ਤੇ ਨਾ ਹੀ ਇਹਨੇ ਜੀਪੀ ਜੀ ਨੇ ਕਰਿਆ ਕੁਝ ਕਰਿਆ।
ਅੱਛਾ ਜੀ। ਨਹੀਂ, ਹੁਣ ਤਾਂ ਮੌਜੂਦਾ ਜਾਂ ਰਾਏ ਸਾਹਿਬ ਨੇ ਜਾਂ ਹੈਪੀ ਸਾਹਿਬ ਨੇ ਜਿਹੜੇ, ਉਹਨਾਂ ਨੂੰ ਨਹੀਂ ਕਦੇ ਮਿਲੇ ਤੁਸੀਂ ਜਾ ਕੇ?
ਹਾਂਜੀ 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 ਹਾਂਜੀ। ਅਸੀਂ ਕਈ ਵਾਰੀ ਫਰਿਆਦਾਂ ਕਰੀਏ ਜੀ ਇਹਨਾਂ ਕੋਲ ਜਾ ਕੇ, ਮਤਲਬ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਿਆ ਇਹਨਾਂ ਵੱਲੋਂ ਕੋਈ ਵੀ। ਕਈ ਵਾਰੀ ਫਰਿਆਦਾਂ ਕਰੀਆਂ, ਮਤਲਬ ਕੋਈ ਸਾਨੂੰ ਰਿਸਪੌਂਸ ਨਹੀਂ ਮਿਲਿਆ ਇਹਨਾਂ ਵੱਲੋਂ।
ਅੱਛਾ ਜੀ।
ਤੇ ਹੁਣ ਅਸੀਂ ਆਪਣਾ ਚੂਜ਼ ਕਰਨਾ ਚਾਹੁੰਦੇ ਕਿ ਵੀ ਅਸੀਂ ਵੱਖਰੇ ਕੈਂਡੀਡੇਟ ਨੂੰ ਇੱਕ ਮੌ- ਇੱਕ ਵਾਰੀ ਮੌਕਾ ਦਿੱਤਾ, ਉਹ ਦਈਏ, ਮੌਕਾ ਦਈਏ ਜੋ ਸਾਡੀ ਆਪਣੀ ਹੱਕ ਸੱਚ ਦੀ ਆਵਾਜ਼ ਸਾਡੀ ਉਹ ਅੱਗੇ ਉਠਾ ਸਕੇ ਜੀ ਉਹ। ਤੇ ਅਸੀਂ
ਤੁਸੀਂ ਤੁਸੀਂ ਹੁਣ ਮਤਲਬ ਨਾਮ ਲੈ ਕੇ ਦੱਸੋ ਵੀ ਕਿਹੜੇ ਕੈਂਡੀਡੇਟ ਨੂੰ, ਕਿਹੜੀ ਪਾਰਟੀ ਨਾਲ ਸੰਬੰਧਿਤ ਨੇ, ਕੀ ਕਹਿਣਾ ਚਾਹੁੰਦੇ ਹੋ, ਕੀ ਉਹਨਾਂ ਤੋਂ ਤੁਸੀਂ ਆਸ ਰੱਖਦੇ ਹੋ, ਉਹ ਵੀ ਦੱਸੋ।
ਅਸੀਂ ਹੁਣ ਭਾਰਤੀ ਜਨਤਾ ਪਾਰਟੀ ਵੱਲੋਂ ਜੋ ਗੇਜਾ ਰਾਮ ਵਾਲਮੀਕੀ ਜੀ ਵੱਲੋਂ ਨੂੰ ਟਿਕਟ ਦਿੱਤੀ ਗਈ ਹੈ, ਅਸੀਂ ਉਹਨਾਂ ਦੇ ਹੱਥ ਮਜ਼ਬੂਤ ਕਰਨਾ ਚਾਹੁੰਦੇ ਹਾਂ ਤਾਂ ਕਿ ਉਹ ਸਾਡੀ ਹੱਕ ਸੱਚ ਦੀਆਂ ਮੰਗਾਂ ਜੋ ਵੀ ਹੈ ਉਹ ਆਪਣਾ ਲੋਕ ਸਭਾ ਦੇ ਵਿੱਚ ਉਠਾਉਣ ਤੇ ਸਾਡੀਆਂ ਜੋ ਵੀ ਸਾਡੀਆਂ ਮੰਗਾਂ ਹੈ, ਸਾ- ਜੋ ਵੀ ਸਾਡੀ ਡਿਮਾਂਡਸ, ਉਹ ਡਿਮਾਂਡ ਸਾਡੀਆਂ ਪੂਰੀਆਂ ਕਰਨ। ਅਸੀਂ ਇਹ ਚਾਹੁੰਦੇ ਹਾਂ ਬਸ। ਅਸੀਂ ਗੇਜਾ ਰਾਮ ਵਾਲਮੀਕੀ ਜੀ ਦੇ ਹੱਥ ਮਜ਼ਬੂਤ ਕਰਨਾ ਚਾਹੁੰਦੇ ਹਾਂ ਉਹਨਾਂ ਨੂੰ।
ਇਹ ਬਸੀ ਹਲਕੇ ਦੇ ਵਿੱਚ ਵੀਰ ਭਾਰਤੀ ਜਨਤਾ ਪਾਰਟੀ ਦੇ ਹੱਕ ਵਿੱਚ ਭੁਗਤ ਰਿਹਾ ਹੈ। ਕਹਿੰਦੇ ਨੇ ਕਿ ਜਿਹੜਾ ਡਾਕਟਰ ਅਮਰ ਸਿੰਘ ਜੀ ਨੇ ਉਹ ਦੁਬਾਰੇ ਵੋਟ ਕਿਹੜੇ ਮੂੰਹ ਨਾਲ ਲੈਣ ਆਉਣਗੇ, ਕਿਉਂਕਿ ਉਹ ਦੁਬਾਰੇ ਦਿਖੇ ਹੀ ਨਹੀਂ, ਹਲਕੇ ਦੇ ਵਿੱਚ ਕਦੇ ਪੈਰ ਹੀ ਨਹੀਂ ਪਾਇਆ। ਇਹ ਨਹੀਂ ਪਤਾ ਵੀ ਹੁਣ ਕਿਉਂ ਨਹੀਂ ਪਾਇਆ, ਦੁਬਾਰਾ ਕਿਸ ਮੂੰਹ ਨਾਲ ਆਏ ਨੇ ਜਾਂ ਕਿਵੇਂ ਪਾਰਟੀ ਨੇ ਉਹਨਾਂ ਨੂੰ ਅਹੁਦੇਦਾਰੀਆਂ ਦੇ ਕੇ ਇੱਧਰ ਭੇਜਿਆ। ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਕਿ ਜਿਹੜੇ ਕੈਂਡੀਡੇਟ ਨੇ ਉਹ ਕਿਹੜਾ ਜਿੱਤੂਗਾ ਜਾਂ ਵੋਟਰ ਕਿਹਦੇ ਹੱਕ ਵਿੱਚ ਭੁਗਤਣਗੇ। ਤੁਹਾਨੂੰ ਇਸੇ ਤਰ੍ਹਾਂ ਦਿਖਾਉਂਦੇ ਰਹਾਂਗੇ, ਸਾਡੇ ਨਾਲ ਜੁੜੇ ਰਹੋ। ਧੰਨਵਾਦ।